ਤੁਮ ਸੰਗੀ ਆਤਮਾ ਦੇਵੋ ਤਾਂ ਲੇਵੋ ਮੰਗੀ। ਰਹਾਉ। ਦੋਇ
ਸੰਗਤ ਸਾਡੀ ਬੈਠ ਚੁੱਕੀ ਆ। ਦੇਖੋ ਅੱਜ ਦਾ ਪ੍ਰੋਗਰਾਮ ਜੀ ਪਿੰਡ ਜੋਧਪੁਰ ਚੀਮਾ ਤੇ ਪਿੰਡ ਸਾਰੋਂ। ਹਾਂਜੀ, ਠੀਕ ਹੋ?
ਹਾਂਜੀ ਹਾਂਜੀ, ਬਹੁਤ ਚੜ੍ਹਦੀ ਕਲਾ ਚ।
ਓਕੇ, ਚਲੋ ਜੀ, ਪਹੁੰਚ ਚੁੱਕੇ ਜੀ ਪਿੰਡ ਜੋਧਪੁਰ ਚੀਮਾ। ਨਗਰ ਕੀਰਤਨ ਦੀ ਸ਼ੁਰੂਆਤ ਇੱਥੇ ਹੋਣੀ ਹੈ ਜੀ। ਪਹਿਲੀ ਟੀਮ ਸਾਡੀ ਇੱਧਰ ਜਾਊਗੀ, ਬਾਕੀ ਅਸੀਂ ਪਿੰਡ ਸਾਰੋਂ ਜਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਪਿੰਡ ਜੋਧਪੁਰ ਚੀਮਾ ਜੀ ਪਹੁੰਚ ਚੁੱਕੇ ਆ। ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਹੈ ਜੀ ਇੱਥੇ, ਆਹ ਦੇਖ ਲਓ। ਤੇ
ਵੱਲੋਂ ਸਿੰਘਾਂ ਦੇ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਜਾਂਦੀਆਂ ਸੀਗੀਆਂ, ਤਾਂ ਵੀ ਉਹ ਸਿੰਘ ਕਿਵੇਂ ਲੜਦੇ ਸੀਗੇ, ਤੁਹਾਨੂੰ ਝਲਕ ਦਿਖਾਈ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਹੜੇ ਤੇ ਆ?
ਮਿਊਜ਼ਿਕ ਸਟਾਰਟ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਗੱਤਕੇ ਵਾਲੇ ਤੁਹਾਨੂੰ ਆਪ ਜੋ ਦਿਖਾਉਣਗੇ Akal Group Ghunas, ਜੋ ਕਿ ਤੁਹਾਨੂੰ ਬਹੁਤ ਵਧੀਆ ਕਰਤੱਵ ਦਿਖਾਉਣਗੇ। ਸੋ ਸਾਧ ਸੰਗਤ ਨੇ ਰੁਕ ਕੇ ਜਾਣਾ ਜੀ ਦੁਬਾਰੇ।
ਸਿੰਘਾਂ ਦੀ ਪਾਵਰ ਅੱਗੇ ਦੁਨੀਆ ਨਾ ਖੜਦੀ ਏ, ਸਿੰਘਾਂ ਦੀ ਪਾਵਰ ਅੱਗੇ ਦੁਨੀਆ ਨਾ ਖੜਦੀ ਏ, ਸਿੰਘਾਂ ਦੀ ਪਾਵਰ ਅੱਗੇ ਦੁਨੀਆ ਨਾ ਖੜਦੀ ਏ, ਸਿੰਘਾਂ ਦੀ ਕੌਮ ਲੜਾਈ, ਸਿੰਘਾਂ ਦੀ ਕੌਮ ਮਜ਼ਲੂਮਾਂ ਲਈ ਲੜਦੀ ਏ। ਸਿੰਘਾਂ ਦੀ ਪਾਵਰ ਅੱਗੇ ਦੁਨੀਆ ਨਾ ਖੜਦੀ ਏ, ਸਿੰਘਾਂ ਦੀ ਪਾਵਰ ਅੱਗੇ ਦੁਨੀਆ ਨਾ ਖੜਦੀ ਏ, ਸਿੰਘਾਂ ਦੀ ਪਾਵਰ ਅੱਗੇ ਦੁਨੀਆ ਨਾ ਖੜਦੀ ਏ।
ਸਮਾਪਤੀ ਹੈ ਜੀ ਬਲੌਗ ਦੀ ਹੁਣ।
ਆਪਣਾ ਦਮਾਲਾ ਹਿਲ ਚੁੱਕਾ ਜੀ, ਹੁਣ ਸਮਾਪਤ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।